ਵੱਜਦੀਆਂ ਸੀ। ਸੋਨੀ ਹੁਣ ਕੱਪੜੇ ਤਾਰ ਗਰਾਊਂਡ 'ਚ ਆ ਗਿਆ। ਸੋਨੀ ਕਹਿੰਦਾ ਅੱਜ ਮੇਲਾ ਕੀਰਤਪੁਰ ਦਾ ਜਿੱਤਣਾ ਹੈ। ਵਾਕਈ ਮੇਲਾ ਘਰ ਦਾ ਏ, ਅੱਜ ਸੋਨੀ ਭਰਾ ਮੈਦਾਨ ਦੇ ਵਿੱਚ ਹੈ। ਵਾਕਈ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਸਮਾਨਾ ਏ। ਬਹੁਤ ਬਹੁਤ ਧੰਨਵਾਦ ਆ ਕਬੱਡੀ ਦੇ ਸਿਰ ਤੇ ਇਲੈਕਟ੍ਰੀਸਿਟੀ ਬੋਰਡ ਦੇ ਵਿੱਚ ਹੋਇਆ ਹੈ। ਆਹ ਸੋਨੀ ਸਾਡਾ ਵੀਰ, ਇੱਧਰ ਸਾਡਾ ਭਰਾ ਹਰ ਇੱਕ ਮੇਲੇ ਦੇ ਵਿੱਚ ਗੋਡਾ ਸੰਗਲ ਤੋੜਦਾ ਹੈ। ਵਾਕਈ ਆਪਣੀ ਰੋਜੀ ਰੋਟੀ ਹੈ। ਪਰਮਾਤਮਾ ਮਿਹਰ ਭਰਿਆ ਹੱਥ ਰੱਖੇ।
ਓ ਪਰਮਾਤਮਾ ਮਿਹਰ ਭਰਿਆ ਹੱਥ ਰੱਖੇ। ਉਧਰ ਸਾਡੇ ਵੀਰ ਨੇ ਭਰਾ ਸਾਡਾ ਜੱਗੂ ਆਸਟ੍ਰੇਲੀਆ ਵਾਲਾ, ਉਹ ਵੀਰ ਦੇ ਸਾਰੇ ਸਾਥੀ ਰਲ ਮਿਲ ਕੇ ਕੀਰਤਪੁਰ ਦੇ ਵਿੱਚ ਬਹੁਤ ਜਲਦ ਜਿਹੜੀਆਂ ਡੇਟਾਂ ਰੱਖ ਦਿੱਤੀਆਂ ਜਾਣਗੀਆਂ। ਕ੍ਰਿਕਟ ਦਾ ਬਹੁਤ ਵਧੀਆ ਜਿਹੜਾ ਟੂਰਨਾਮੈਂਟ ਹੋਵੇਗਾ, ਭਰਾਵਾਂ ਵੱਲੋਂ ਸੱਦੇ ਲਾਏ ਜਾ ਰਹੇ ਆ ਤੇ ਨਾਲ ਉਹਨਾਂ ਦੇ ਸਾਥੀ ਬਾਬਲੂ, ਰਿੰਕਾ, ਘੁੱਗੂ, ਟੈੜਾ ਸਾਡਾ ਵੀਰ ਤੇ ਪੀਐਨਬੀ ਬੈਂਕ ਵਾਲਾ ਭੋਲਾ, ਇਹ ਪੱਪੀ ਹੋਣੀ ਵੀਰ ਹੋਣੀ, ਸਾਡੇ ਗੱਗੂ ਆਸਟ੍ਰੇਲੀਆ ਹੋਣੀ, ਸਾਡੇ ਵੀਰ ਸੱਦੇ ਲਾ ਰਹੇ ਆ। ਬਹੁਤ ਬਹੁਤ ਧੰਨਵਾਦ ਭਰਾਵਾਂ ਦਾ। ਬਹੁਤ ਜਲਦ ਡੇਟਾਂ ਕਲੀਅਰ ਕਰ ਦਿੱਤੀਆਂ ਜਾਣਗੀਆਂ ਔਰ ਇਸੇ ਨਗਰ ਦੇ ਵਿੱਚ ਗੱਲ ਕ੍ਰਿਕਟ ਦੀ ਹੋਵੇਗੀ।
ਵੱਡਾ ਵੱਡਾ ਕ੍ਰਿਕਟ ਦਾ ਕੱਪ ਮਹਾਕੁੰਭ ਵਾਲੀ ਗੱਲ ਹੋਣੀ ਹੈ।
ਉਹ ਭਾਈ ਸਾਹਿਬ ਸਿੰਘ ਸੰਗਲ ਤੋੜ ਪਾਊ ਕਿ ਨਹੀਂ? ਲੈ ਵੀ ਸਾਹਿਬ ਲਾ ਦੇ ਜ਼ੋਰ ਥੋੜਾ ਜਿਹਾ ਹੋਰ। ਮੈਨੂੰ ਲੱਗਦਾ ਵੀ ਗੱਲ ਕਸੂਤੀ ਅੜ ਗਈ ਅੱਜ ਸਾਹਿਬ, ਗੱਲ ਕਸੂਤੀ ਅੜ ਗਈ ਹੈ। ਮੁੰਡੇ ਕੀਰਤਪੁਰ ਵਾਲੇ ਵੇਖਣਾ ਚਾਹੁੰਦੇ ਵੀ ਅੱਜ ਦੁਆਬੇ ਤੋਂ, ਜਲੰਧਰ ਤੋਂ ਤੁਰ ਕੇ ਆਇਆ। ਉਹ ਭਾਈ ਕੀਰਤਪੁਰ ਵਾਲੇ ਟੁੱਟੂ ਸੰਗਲ ਕੇ ਨਹੀਂ? ਸਾਹਿਬ ਆਇਆ ਜਲੰਧਰ ਤੋਂ, ਕਹਿੰਦਾ ਤੋੜ ਕੇ ਛੱਡੋ ਇਹਨੂੰ, ਤੇਤੀ ਸਾਲ ਹੋ ਗਏ ਆ ਤੋੜਦੇ ਨੂੰ, ਅੱਜ ਵੀ ਤੋੜ ਕੇ ਜਾਊਗਾ। ਭਾਈ ਸਾਹਿਬ ਦਾ ਸੰਗਲ ਜਿਹੜੇ ਜਿਹੜੇ ਵੀ ਟੁੱਟਦਾ ਵੇਖਣਾ ਚਾਹੁੰਦੇ ਆ, ਇੱਕ ਵਾਰੀ ਤਾੜੀਆਂ ਜ਼ੋਰਦਾਰ।
ਨੰਬਰ ਦੇ ਯਾਰ ਵੀਰੇ। ਫੇਰ ਕਿਸ ਤੇ? ਫੇਸਬੁੱਕ ਤੇ ਆ ਜਾਣਗੀਆਂ ਵੀਰੇ। ਕਿਆ ਨਾਮ ਹੈ ਫੇਸਬੁੱਕ? ਪੰਜਾਬੀ ਲਾਈਵ ਟੀਵੀ ਫੋਟੋਗ੍ਰਾਫ। ਕਦ ਆਊਗੀਆਂ? ਕੱਲ੍ਹ ਆ ਜਾਣਗੀਆਂ। ਮੇਰੇ ਵਾਲੀ ਪਾ ਦੀ ਬਾਈ, ਠੀਕ ਹੈ? ਸਾਰੀਆਂ ਪੈਣਗੀਆਂ, ਸਾਰੀਆਂ। ਖਿੱਚਦੀ ਹੋਰ ਫਿਰ।
ਓ ਸਾਹਿਬ ਨੇ ਸੰਗਲ ਤੋੜ ਕੇ ਛੱਡਿਆ।
ਜਦੋਂ ਤਾੜੀਆਂ ਲਾਓ ਭਾਈ, ਆਣਾ ਜਿਹੜਾ ਵੀ ਔਰ ਰੋਜੀ ਰੋਟੀ ਦਾ ਮਸਲਾ ਹੈ। ਸਮੁੱਚੇ ਕਲੱਬ ਦੇ ਵੱਲੋਂ ਹੁਸਨ ਚੌਧਰੀ ਸਾਡਾ ਵੀ।